ਇਹ ਰਾਤ ਸਾਰ 12 ਵਜੇ ਦਾ ਟਾਈਮ ਹੀਗਾ ਮੁੰਡਾ ਬਾਥਰੂਮ ਨੂੰ ਕੰਮ ਗਿਆ ਵਾ ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤेंदुआ ਆਂਦੇ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੋਲਾ ਪੈਂਦਾ ਸੀ ਆ ਗਿਆ ਹੀ ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ ਉਹਦੇ ਮੋਢੇ ਤੇ ਉੱਤੇ ਵੀ ਛੱਟ ਲੱਗ ਗਈ ਤेंदੁਆ ਤेंदੂਏ ਦੇ ਕਾਰਨ ਹਾਂਜੀ ਅਸੀਂ ਚੀਤਾ ਕਹੀ ਜੰਨੇ ਆ ਹੈ ਤेंदੁਆ ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ ਅਸੀਂ ਰੋਲਾ ਪਾਤਾ ਚੱਲ ਗਿਆ ਹਾਂਜੀ ਅਸੀਂ ਜਦੋਂ ਦੋਰੇ ਝਪਟ ਮਾਰ ਲਗਾ ਉਤੇ ਕੰਧ ਦੇ ਉਤੇ ਪਾਊਡਰ ਰੱਖਿਆ ਉਦੋਂ ਵੇਖਿਆ ਪਹਿਲਾਂ ਨਹੀਂ ਪਹਿਲਾਂ ਮੁੰਡੇ ਨੇ ਆਣ ਕੇ ਡੰਗ ਮਾਰੀ ਆ ਖਿੱਚ ਕੇ ਲੈ ਗਿਆ ਬਾਹਰ ਤੋਂ ਪਤਾ ਲੱਗਾ ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਪੈਣ ਲੱਗਾ ਵਾ ਜਾਂ ਨਹੀਂ ਪੈਣ ਲੱਗਾ ਵੇਖਿਆ ਹਾਂਜੀ ਸਿਰਫ ਪਿੰਜਰਾ ਕਿੱਦਾਂ ਲਾਇਆ ਪਿੰਜਰਾ ਇੱਕ ਖਿਨਾਂ ਨੇ ਲਾਇਆ ਮੈਗਮ ਵਾਲਿਆਂ ਨੇ ਹਾਂਜੀ ਕੈਮਰਾ ਵੀ ਲਾ ਕੇ ਗਏ ਓਏ ਅੱਛਾ ਹਾਂਜੀ ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਵਿਚਾਰ ਵੇ ਪਿੰਡ 'ਚ ਕੀ ਕੀ ਨੁਕਸਾਨ ਕਰ ਗਿਆ ਪਿੰਡ 'ਚ ਕੱਲ ਆ ਕੇ ਗਵਾਂਡੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਦੀ ਆ ਤੇ ਕੱਲੀਆਂ ਅਸੀਂ ਪਿੰਜਰ ਹੀ ਰਹਿਣ ਤਾਂ ਉਹਦਾ ਇਹਕੇ ਨੁਕਸਾਨ ਕੀ ਤਾਇਕਰਨ ਜੀਤ ਦਾ ਕੱਟੀ ਦਿਖਾਦੀ ਆ ਪੱਠੇ ਲੱਗੇ ਹਾਂਜੀ ਹਾਂਜੀ ਇਹ ਥੋੜੇ ਥੋੜੇ ਹਟਵੇਂ ਹੀ ਹੋਏ ਆ ਕਾਰਨ ਤੇਰਾ ਵਾਲਾ ਪਹਿਲੇ ਚਿਰਾਂ ਤੋਂ ਅਸੀਂ ਆਪ ਨਹੀਂ ਸੱਚ ਮੰਨਦੇ ਜੋ ਲਾਗੋ ਬੱਕਰੀ ਖਾਦੀ ਇਹਦਾ ਮਲਾਜਮ ਕੀਤਾ ਵਾ ਤੇ ਉਹਦੇ ਚ ਵੀ ਤੁਹਾਡੇ ਮਹਿਗਮ ਵਾਲੇ ਦੱਸਦੇ ਵੀ ਠੀਕ ਆ ਸੱਚ ਹਾਂਜੀ ਤੇ ਇਹ ਜਿਹੜੇ ਕੰਮ ਕੰਮ ਨੇ ਦੇ ਰਹੀ ਇਹ ਕੁੱਕੜ ਰਖੇ ਵਿੱਚ ਆਂਦੇ ਕੋਈ ਨਾ ਕੋ ਵਿੱਚ ਮਾਸ ਪਾਉ ਤੇ ਕੋਈ ਨਾ ਕੋ ਆ ਜਾਏਗਾ ਤੇ ਪਰ ਨਹੀਂ ਕੋਈ ਆਇਆ ਠੀਕ ੜੀਕ हां जी ਠੀਕ ਨਹੀਂ ਹੁਣ ਨਹੀਂ ਹੋਣੀ ਆਪ ਆਖਾਂ ਇਹ ਲੈ ਜੋ ਪਿੰਜਰਾ ਹੁਣ ਕਣਕਾ ਵੱਢੀ ਆਂਗੇ ਵੇਲ ਹੋ ਗਿਆ ਵੇ ਡਰ ਕੋਈ ਨਹੀਂ ਪਹਿਲਾਂ ਖੇਤੀ ਸੀ ਜਿੱਤਾ ਤੇ ਉਹ ਲੋਕ ਕਿਤੇ ਵੀ ਸਕਦਾ ਡਰ ਤੇ ਹੈ ਹੀ ਨਾ ਤੇ ਹੁਣ ਪਿੰਡ ਚ ਕੀ ਕਿੰਨੀ ਕਿ ਦਹਿਸ਼ਤ ਆ ਪਿੰਡ ਚ ਤੇ ਨਹੀਂ ਹੁਣ ਤੇ ਆਮ ਲੋਕਾਂ ਸਾਰੇ ਕਹਿੰਦੇ ਆ ਇੱਧਰ ਆ ਗਿਆ ਇੱਧਰ ਆ ਗਿਆ ਪਤਾ ਨਹੀਂ ਹੁਣ ਜਿੰਨਾ ਕ ਸਾਡੇ ਨਾਲ ਵਾਪਰੀ ਅਸੀਂ ਨਾ ਵੇਖਿਆ ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਭਲਾ ਹੀ ਹੋਵੇ ਸਭ ਦਾ